ਹਰਪ੍ਰੀਤ ਕੌਰ ਘੱਗਾ, Janta di awaz. ਇਸ ਟਾਈਮ ਆਪਾਂ ਖੜੇ ਹਾਂ ਪਾਤੜਾਂ, ਜਿੱਥੇ ਕਿ ਜਮਾਈ ਨੇ ਹੀ ਆਪਣੇ ਸਹੁਰੇ ਪਰਿਵਾਰ ਦੇ ਉੱਤੇ ਜਾਨਲੇਵਾ ਹਮਲਾ ਕੀਤਾ। ਜੋ ਪੀੜਤ ਇਹਨਾਂ ਦੀ ਬੇਟੀ ਹੈ, ਉਹ ਬੈੱਡ ਤੇ ਤਿੰਨ ਚਾਰ ਸਾਲਾਂ ਤੋਂ ਕੋਮਾ ਦੇ ਵਿੱਚ ਪਈ ਹੈ। ਹਮਲਾ ਬਹੁਤ ਭਿਆਨਕ ਕੀਤਾ, ਇਹਨਾਂ ਦੀ ਮਾਤਾ ਦੇ ਉੱਤੇ ਸਿਰ ਤੇ ਵੀ ਸੱਟ ਮਾਰੀ ਹੈ ਤੇ ਸਰਕਾਰ ਨੂੰ ਇਹੀ ਮੰਗ ਕਰਦੇ ਨੇ ਕਿ ਸਾਡੇ ਜਮਾਈ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਬਾਕੀ ਦੀ ਜਾਣਕਾਰੀ ਆਪਾਂ ਇਸ ਪੀੜਤ ਪਰਿਵਾਰ ਤੋਂ ਲਵਾਂਗੇ।
ਪਤਨੀ ਜਰਨੈਲ ਸਿੰਘ। ਮੇਰਾ ਜਮਾਈ ਆਇਆ ਸੀ ਜੀ, ਉਹ ਪਤਾ ਲੈਣ ਵਾਸਤੇ ਆ ਗਿਆ। ਦੋ ਘੰਟੇ ਚਾ ਢਾਈ ਘੰਟੇ ਇੱਥੇ ਬੈਠਾ ਰਿਹਾ, ਚਾਹ ਪਾਣੀ ਪੀ ਕੇ ਚਲਾ ਗਿਆ। ਉਸ ਤੋਂ ਬਾਅਦ 'ਚ ਅੱਧੇ ਪੌਣੇ ਘੰਟੇ ਬਾਅਦ ਆਇਆ। ਉਸ ਤੋਂ ਬਾਅਦ 'ਚ ਜੀ ਮੇਰੀ ਕੁੜੀ ਇੱਥੇ ਬੈੱਡ ਤੇ ਪਈ ਸੀ, ਮੈਂ ਉੱਠੀ ਤੇ ਉਹਨੇ ਮੇਰੇ ਲੈਂਦੇ ਨੇ ਉੱਥੇ ਕਿਰਚ ਮਾਰੀ ਜੀ। ਮੈਂ ਸਰਕਾਰ ਤੋਂ ਇਹੀ ਮੰਗ ਕਰਦੀ ਹਾਂ ਕਿ ਮੈਨੂੰ ਇਨਸਾਫ ਦਿੱਤਾ ਜਾਵੇ। ਮੇਰੀ ਇਨਸਾਫ, ਮੇਰੀ ਕਿਤੇ ਕੋਈ ਸੁਣਵਾਈ ਨਹੀਂ ਸਰ। ਅਸੀਂ ਥਾਣੇ ਦਰਖਾਸਤ ਦਿੱਤੀ, ਸਾਨੂੰ ਬਾਰਾਂ ਤੇਰਾਂ ਦਿਨ ਹੋ ਗਏ, ਸਾਡੀ ਕੋਈ ਨਹੀਂ ਸੁਣਦਾ ਹੈਗਾ। ਅਸੀਂ ਅਸੀਂ ਬਸ ਤੇਜਾ ਸਿੰਘ ਨੇ ਸਾਡੀ ਕੋਈ ਸੁਣਵਾਈ ਨਹੀਂ ਕਰੀ। ਜਦੋਂ ਕਿ ਜਾਂਦੇ ਉਹਦੀ ਕਹਿਣਗੇ ਹਾਂਜੀ ਸਰਪੰਚ ਨੇ ਜ਼ਿੰਮੇਵਾਰੀ ਲੈ ਰੱਖੀ ਹੈ ਜੀ ਸਾਡੀ, ਸਰਪੰਚ ਨੇ ਜ਼ਿੰਮੇਵਾਰੀ।
ਕੀ ਨਾਮ ਹੈ ਤੁਹਾਡੇ ਜਵਾਈ ਦਾ?
ਮੇਰੇ ਨਾਲ ਜਵਾਈ ਦਾ ਨਾਮ ਸੁਖਪਾਲ ਸਿੰਘ ਹੈ ਜੀ।
ਉਹਨੂੰ ਅਜੇ ਤੱਕ ਗ੍ਰਿਫਤਾਰ ਨਹੀਂ?
ਨਹੀਂ ਜੀ, ਗ੍ਰਿਫਤਾਰ ਨਹੀਂ ਕਰਿਆ ਹੈਗਾ।
ਕਿੰਨੇ ਸਾਲ ਹੋ ਗਏ ਬੇਟੀ ਵਿਆਹੀ ਨੂੰ?
ਮੇਰੀ ਬੇਟੀ ਵਿਆਹੀ ਨੂੰ ਅੱਠ ਸਾਲ ਹੋ ਗਏ ਜੀ।
ਤੁਹਾਡੇ ਕੋਲ ਕਿੰਨੇ ਚਿਰ ਦੀ ਰਹਿ ਰਹੀ ਬਿਮਾਰ ਹੈ?
ਮੇਰੇ ਕੋਲ ਸਾਢੇ ਤਿੰਨ ਸਾਲ ਹੋ ਗਏ ਜੀ ਆਈ ਨੂੰ।
ਕੀ ਗੱਲਬਾਤ ਹੈ, ਕੀ ਬਿਮਾਰ ਹੈ, ਕੀ ਹੈ?
ਇਹ ਉਹ ਉਹਨਾਂ ਨੇ ਘਰ ਕੁੱਟਮਾਰ ਕਰੀ, ਉਹਨਾਂ ਦੇ ਜੇਠ ਨੇ ਔਰ ਉਹਨਾਂ ਦੇ ਦੋਏ ਭਰਾਵਾਂ ਨੇ ਕੁੱਟਮਾਰ ਕਰਕੇ ਮੇਰੇ ਘਰੇ ਸਿੱਟਤੀ ਜੀ।
ਉਦੋਂ ਫਿਰ ਕਾਰਵਾਈ ਨਹੀਂ ਕਰਵਾਈ ਕੋਈ?
ਨਹੀਂ, ਕੋਈ ਕਾਰਵਾਈ ਨਹੀਂ ਜੀ ਹੋਈ।
ਅੱਛਾ।
ਹਾਂਜੀ।
ਇਹਦੇ ਕੋਈ ਅਹ, ਕੁੱਟਮਾਰ ਨਾਲ ਸੱਟ ਵੱਜੀ ਹੈ?
ਸੱਟ ਵਜੇ ਗੁੰਮ ਪਈ ਹੈ ਜੀ, ਉਦੋਂ ਮੁੜ ਕੇ ਬੋਲੀ ਹੋਈ ਨਹੀਂ ਹੈਗੀ।
ਕੋਮਾ 'ਚ ਹੈ? ਕੋਮਾ 'ਚ ਹੈ?
ਹਾਂਜੀ, ਕੋਮਾ 'ਚ ਹੈ ਜੀ।
ਕੋਮਾ 'ਚ ਹੈ।
ਹਾਂਜੀ। ਤੇ ਸਾਨੂੰ ਇਨਸਾਫ ਦੀ ਮੰਗ ਹੋਣੀ ਚਾਹੀਦੀ ਹੈ ਵੀ ਅਸੀਂ, ਮੈਂ ਭਗਵੰਤ ਸਿੰਘ ਨੂੰ ਇਹੀ ਬ- ਬੇਨਤੀ ਕਰਦੀ ਹਾਂ ਕਿ ਮੇਰੀ ਅਮ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਮੇਰੀ ਕਿਤੇ ਸੁਣਵਾਈ ਨਹੀਂ ਹੁੰਦੀ, ਮੈਨੂੰ ਬਾਰਾਂ ਦਿਨ ਹੋ ਗਏ ਘਰੇ, ਮੈਨੂੰ ਅਜੇ ਵੀ ਖਤਰਾ ਹੈ, ਅਜੇ ਵੀ ਧਮਕੀਆਂ ਦਿੰਦੇ ਉਹ। ਕਹਿੰਦਾ ਅਜੇ ਥੋੜੇ ਟਾਂਕੇ ਲੱਗੇ ਨੇ, ਕਹਿੰਦਾ ਮੈਂ ਹੋਰ ਲਾਉਂਗਾ ਕਹਿੰਦਾ।
ਤੁਹਾਡੇ ਪਰਿਵਾਰ ਚ ਕੌਣ ਕੌਣ ਹੈ?
ਮੇਰੇ ਪਰਿਵਾਰ 'ਚ ਜੀ ਮੇਰੇ ਤਾਂ ਇੱਕੋ ਲੜਕਾ ਜੀ, ਮੇਰੇ ਘਰ ਵਾਲਾ ਦਿਹਾੜੀਦਾਰ ਬੰਦਾ ਜੀ। ਅਸੀਂ ਘਰੇ ਬੈਠ ਕੇ ਸਾਨੂੰ ਬਾਰਾਂ ਦਿਨ ਹੋ ਗਏ, ਸਾਨੂੰ ਰਿਸ਼ਤੇਦਾਰ ਰੋਟੀਆਂ ਪਕਾ ਪਕਾ ਕੇ ਦਿੰਦੇ ਨੇ, ਅਸੀਂ ਆਪਣਾ ਟਾਈਮ ਪਾਸ ਬੜਾ ਔਖਾ ਕਰਦੇ ਹਾਂ। ਮੇਰੀ ਕੋਈ ਕਿਤੇ ਸੁਣਵਾਈ ਨਹੀਂ ਹੁੰਦੀ, ਮੈਂ ਬਹੁਤ ਹਾਰ ਗਈ ਸਾਰੇ ਕਿਤੇ ਫਿਰ ਫਿਰ ਕੇ। ਮੈਂ ਕੋਈ ਕਾਰਵਾਈ ਨਹੀਂ ਜੀ ਹੋਈ ਹੈਗੀ ਪੁਲਿਸ ਵੱਲੋਂ, ਸਾਡੀ ਕਿਤੇ ਸੁਣਵਾਈ ਨਹੀਂ ਹੁੰਦੀ।
ਕੋਈ ਤੁਹਾਡਾ
ਬਸ ਐਂ ਕਹਿ ਦਿੰਦੇ ਨੇ ਹਾਂਜੀ ਸਾਡੀ ਗੱਲ ਹੋ ਗਈ ਸਰਪੰਚ ਸਾਹਿਬ ਨਾਲ, ਆ ਜਾਂਦਾ ਸਰਪੰਚ, ਇਹਨਾਂ ਨੂੰ ਪੈਸੇ ਭਰ ਜਾਂਦਾ। ਚਾਰ ਦਿਨ ਹੋ ਗਏ ਪਹਿਲਾਂ ਆ ਕੇ ਗਏ, ਸਾਡੇ ਸਾਰੇ ਬੰਦਿਆਂ ਨੇ ਦੇਖਿਆ ਸਰਪੰਚ ਇੱਥੋਂ ਆਇਆ ਉੱਥੋਂ ਦਾ, ਉਹਨਾਂ ਨੇ ਕੁਛ ਨਹੀਂ ਕੋਈ ਗੱਲਬਾਤ ਹਾਂ, ਸਾਡੀ ਕੋਈ ਨਹੀਂ ਸੁਣਦਾ ਜੀ ਹੈਗਾ, ਅਸੀਂ ਥੱਕ ਚੁੱਕੇ ਹਾਂ।
ਮਾਰ ਗਏ ਸਰਪੰਚ
ਬਸ ਮੈਂ ਸਰਪੰਚ ਬੱਛੂਆਣੇ ਦਾ ਜੀ।
ਸਰਪੰਚ ਜੀ?
ਅੱਛਾ।
ਨਛੱਤਰ ਸਿੰਘ ਹੈ।
ਜਿਹੜੀ ਘਰ ਦੇ ਹਮਲੇ ਦੀ ਕੋਈ ਧਾਰਾ ਨਹੀਂ?
ਹਾਂ, ਕੋਈ ਜਿਹੜਾ ਮੇਰੇ ਘਰੇ ਆ ਕੇ ਚਾਕੂ ਮਾਰ ਗਿਆ, ਕੋਈ ਉਹਦੀ ਧਾਰਾ ਨਹੀਂ ਲਾਈ ਹੈਗੀ ਉਹਨਾਂ ਨੇ। ਬਸ ਐ ਕਹਿੰਦੇ ਨੇ ਨਾਰਮਲ ਹੈ, ਨਾਰਮਲ ਹੈ ਜੀ। ਜੇ ਅਸੀਂ ਗਰੀਬ ਆ, ਸਾਡੀ ਕੋਈ ਤਾਂ ਹੀ ਸੁਣਵਾਈ ਨਹੀਂ, ਕਿਸੇ ਤਕੜੇ ਦੀ ਹੁੰਦੀ ਸਾਡੀ ਸਾਰੀ ਸੁਣਵਾਈ।
ਤੁਹਾਡੇ ਸਿਰ 'ਚ ਟਾਂਕੇ ਕਿੰਨੇ ਲੱਗੇ ਨੇ?
ਮੇਰੇ ਟਾਂਕੇ ਵੀਹ ਵੀਹ ਟਾਂਕੇ ਲੱਗੇ ਹੋਏ ਨੇ।
ਵੀਹ ਟਾਂਕੇ ਲੱਗੇ ਨੇ।
ਹਾਂਜੀ।
ਤੇ ਸੱਟ ਨਾਰਮਲ ਹੈ?
ਹਾਂ, ਸੱਟ ਨਾਰਮਲ ਹੈ ਜੀ।
ਉਹ ਕਹਿੰਦੇ ਨੇ ਨਾਰਮਲ ਹੈ।
ਹਾਂਜੀ।
ਹਾਂ।
ਤੇ ਦੇਖੋ, ਇਹ ਲੜਕੀ ਹੈ ਜਿਹੜੀ।
ਸਕਦੇ ਹੋ, ਇਹ ਬੇਟੀ ਹੈ ਇਹਨਾਂ ਦੇ ਘਰ ਦੀ, ਜੋ ਕਾਫੀ ਮਤਲਬ ਤਿੰਨ ਚਾਰ ਸਾਲਾਂ ਤੋਂ ਬਿਮਾਰ ਪਈ ਹੈ, ਕੋਮਾ 'ਚ ਹੈ। ਤੇ ਉਹ ਜੋ ਇਹਨਾਂ ਦਾ ਜਮਾਈ ਸੀਗਾ, ਇਸ ਬੇਟੀ ਦੇ ਉੱਤੇ, ਦੇਖੋ ਤੁਸੀਂ ਦੇਖ ਸਕਦੇ ਹੋ, ਬੈੱਡ ਤੇ ਬਿਮਾਰ ਪਈ ਹੈ, ਇਹ ਗੰਭੀਰ ਹਾਲਤ ਦੇ ਵਿੱਚ ਹੈ ਤਿੰਨ ਚਾਰ ਸਾਲਾਂ ਤੋਂ। ਇਹਦੇ ਉੱਤੇ ਹੀ ਉਹ ਹਮਲਾ ਕਰਨ ਆਇਆ ਸੀਗਾ ਤੇ ਇਹਨਾਂ ਦਾ ਭਰਾ ਸੀਗਾ ਇਸ ਬੇਟੀ ਦਾ ਤੇ ਮਾਂ ਸੀਗੀ, ਉਹਨਾਂ ਉੱਤੇ ਨਾਲ ਕਾਫੀ ਨੇ ਹੱਥੋਂ ਪਾਈ ਕੀਤੀ ਇਹਨਾਂ ਦੇ ਜਮਾਈ ਨੇ। ਤੋ ਇਹ ਸਰਕਾਰ ਤੋਂ ਬਸ ਇਹੀ ਮੰਗ ਕਰਦੇ ਨੇ ਵੀ ਉਹਦੇ ਉੱਤੇ ਕੋਈ ਸਖਤ ਕਾਰਵਾਈ ਕੀਤੀ ਜਾਵੇ।
ਨਹੀਂ ਬੇਟੇ, ਧਾਰਾ ਨਹੀਂ ਲਾਈ, ਧਾਰਾ ਲਿਖੋ, ਕੋਈ ਧਾਰਾ ਹੁੰਦੀ ਹੈ, ਧਾਰਾ ਲਾਓ।
ਕੋਈ ਧਾਰਾ ਨਹੀਂ ਲਾਈ ਹੈਗੀ।
ਆਪਣਾ ਠੀਕ ਹੈ।
ਜਰਨੈਲ ਸਿੰਘ ਜੀ।
ਕੀ ਮਤਲਬ ਤੁਹਾਡੀ ਬੇਟੀ ਦੇ ਉੱਤੇ ਕੀ ਵੀ ਜਮਾਈ ਨੇ ਆ ਕੇ ਹਮਲਾ ਕੀਤਾ ਸੀਗਾ? ਵੀ ਤੁਸੀਂ ਅਹ, ਘਰ ਹੈਗੇ ਸੀ ਉਸ ਟਾਈਮ?
ਘਰੇ ਜੀ ਮੈਂ ਬਾਅਦ ਚ ਆਇਆ, ਜੋ ਬੈਠਾ ਸੀ ਜੀ ਮੂਹਰੇ।
ਅੱਛਾ।
ਉਹ ਬੈਠਣ ਕਰਕੇ ਜੀ ਉਹ ਜਵਾਕਾਂ ਨੇ ਚਾਹ ਪਈ ਜੀ, ਠੰਡਾ ਠੁੰਡਾ ਪਿਆ ਕੇ ਇੱਕ ਘੰਟਾ ਡੇਢ ਘੰਟਾ ਉਰੇ ਬੈਠਾ ਰਿਹਾ।
ਵੀ ਹੂੰ ਹੂੰ ਹੂੰ
ਉਸ ਤੋਂ ਬਾਅਦ ਹੀ ਮੇਰੇ ਬੇਟੇ ਨੂੰ ਪੁੱਛਣ ਲੱਗਿਆ ਵੀ ਡੈਡੀ ਕਦ ਕੁ ਜਾਊ? ਇਹ ਕਹਿਣ ਲੱਗਿਆ ਵੀ ਜਾਣ ਵਾਲਾ ਹੈ ਡੈਡੀ ਰੋਟੀ ਖਾ ਕੇ।
ਹੂੰ ਹੂੰ
ਉਸ ਤੋਂ ਬਾਅਦ ਜੀ ਮੇਰੇ ਲਵੇ ਆ ਗਿਆ ਫੋਨ, ਮਿਸਤਰੀ ਕਹਿੰਦੇ ਵੀ ਹਜੇ ਆਉਣਾ ਨਹੀਂ ਤੈਨੇ।
ਹੂੰ
ਮੈਂ ਕੁਦਰਤੀ ਨਹਾ ਕੇ ਆਇਆ, ਪੈ ਗਿਆ ਜੀ ਲੰਮਾ।
ਅੱਛਾ।
ਉਹ ਬੱਚੇ ਆਏ ਪਏ ਸੀਗੇ।
ਹਾਂ।
ਇੱਥੋਂ ਆ ਕੇ ਉਹਨੇ ਕਿਰਚ ਕੱਢੀ ਦੁਬਾਰੇ ਜੀ, ਕਿਰਚ ਕੱਢ ਕੇ ਮੈਨੂੰ ਨਹੀਂ ਪਤਾ ਲੱਗਿਆ ਕਦ ਮਾਰੀ, ਜਦ ਜਦ ਮਾਰੀ ਫੇਰ ਪਤਾ ਲੱਗਿਆ, ਫੇਰ ਮੈਂ ਉਹ ਤੋਂ ਕਿਰਚ ਖੋਹੀ ਜੀ ਉਹ ਤੋਂ।
ਠੀਕ ਹੈ। ਅੱਛਾ। ਤੇ ਠੀਕ ਹੈ, ਕਿਵੇਂ ਤੁਹਾਡੇ ਹੱਥ ਤੇ ਵੀ ਮਤਲਬ ਤੁਹਾਡੇ ਵੀ?
ਹਾਂਜੀ, ਫੇਰ ਉਹ ਹੱਥ ਆ ਉਰੇ ਲੱਗੀ ਹੈ ਜੀ।
ਅੱਛਾ, ਤੁਹਾਡੇ ਵੀ ਉਹਨਾਂ ਦੇ ਹੱਥ, ਠੀਕ ਹੈ। ਠੀਕ ਹੈ, ਤੁਸੀਂ ਫਿਰ ਥਾਣੇ 'ਚ ਜਾ ਉੱਥੇ ਤਾਂ ਇਤਲਾਹ ਕੀਤੀ ਸੀ?
ਥਾਣੇ 'ਚ ਗਏ ਆ ਜੀ, ਥਾਣੇ ਸਾਡਾ ਕੋਈ ਹਸਲਾ ਮੱਲ ਨਹੀਂ ਕਰਦਾ ਸਾਡਾ। ਤਿੰਨ ਕੇਸ ਹੋ ਗਏ, ਤਿੰਨੇ ਕੇਸਾਂ 'ਚ ਉਹਨੂੰ ਹਾਲ ਤੱਕ ਕੋਈ ਵੀ ਉਹਨੇ ਪੁਲਿਸ ਨੇ ਹਾਲ ਤੱਕ ਫੜਿਆ ਨਹੀਂ ਤਿੰਨ ਕੇਸਾਂ ਦੇ ਵਿੱਚੋਂ।
ਅੱਛਾ। ਅੱਛਾ, ਕੀ ਤੁਸੀਂ ਸਰਕਾਰ ਨੂੰ ਫਿਰ ਕੀ ਮੰਗ ਕਰਦੇ ਹੋ?
ਸਰਕਾਰ ਦੀ ਸਾਡਾ ਇਨਸਾਫ ਹੋਣਾ ਚਾਹੀਦਾ ਜੀ ਮੈਡਮ।
ਅੰਦਰ ਹੋਣਾ ਚਾਹੀਦਾ ਜੀ।
ਅੱਛਾ, ਠੀਕ ਹੈ।
ਹਾਂਜੀ, ਬਸ ਅੰਦਰ ਹੋਣਾ ਚਾਹੀਦਾ, ਬਾਹਰੇ ਨਾ ਨਿਕਲ ਜੇ।
ਬੇਟੀ ਤੁਹਾਡੀ ਬੇਟੀ ਤੁਹਾਡੀ ਕਿੰਨੇ ਸਾਲਾਂ ਤੋਂ ਬਿਮਾਰ ਪਈ ਹੈ?
ਖਤਰਾ ਜੀ।
ਇਹਨੂੰ ਚਾਰ ਸਾਲ ਹੋ ਗਏ ਜੀ, ਚੌਥਾ ਸਾਲ ਲੱਗ ਰਿਹਾ ਜੀ ਉਰੇ ਮੇਰੇ ਲਵੇ।
ਅੱਛਾ, ਤੁਸੀਂ ਹੀ।
ਇੱਕ ਮਹੀਨਾ ਇੱਕ ਮਹੀਨਾ ਉਹਨਾਂ ਨੇ ਇਲਾਜ ਕਰਾਇਆ, ਇੱਕ ਮਹੀਨੇ ਤੋਂ ਬਾਅਦ ਮੈਂ ਲਾਇਆ ਜੀ।
ਠੀਕ ਹੈ, ਚਾਰ ਸਾਲ ਤੋਂ ਤੁਸੀਂ ਹੀ ਇਹਦਾ ਇਲਾਜ ਕਰਾ ਰਹੇ ਹੋ ਬੇਟੀ ਦਾ।
ਹਾਂ ਜੀ, ਹਾਂ, ਮੈਂ ਇਲਾਜ ਕਰ।
ਕੀ ਨਾਂ ਆਪਣੀ ਬੇਟੀ ਦਾ?
ਹਰਪਿੰਦਰ ਕੌਰ ਜੀ।
ਠੀਕ ਨਾ ਜੀ ਆਪਣਾ?
ਮੇਰਾ ਨਾਮ ਬਲਜੀਤ ਕੌਰ ਬੇਟਾ।
ਠੀਕ ਹੈ ਮੈਮ, ਇਹਨਾਂ ਦੇ ਉੱਤੇ ਕਾਫੀ ਹ- ਕੁੱਟਮਾਰ ਕੀਤੀ ਇਹਨਾਂ ਦੇ ਜਮਾਈ ਨੇ।
ਹਾਂ ਬੇਟਾ, ਇਹ ਪਤਾ ਹੈ ਮੈਨੂੰ, ਪਹਿਲਾਂ ਵੀ ਇਹਨਾਂ ਦਾ ਵਕੀਲ ਮੈਂ ਪਟਿਆਲੇ ਕਰਵਾਇਆ ਸੀ।
ਤੇ ਹਮ ਠੀਕ ਹੈ।
ਕਾਫੀ ਦੇਰ ਤੋਂ ਇਹਨਾਂ ਦੀ ਅਸੀਂ ਮਦਦ ਜਿੰਨੀ ਕੁ ਹੁੰਦੀ ਆ ਕਰ ਰਹੇ ਹਾਂ। ਵਕੀਲਾਂ ਨੂੰ ਦੀ ਗੱਲਬਾਤ ਸੁਣ ਕੇ ਫਿਰ ਚੰਡੀਗੜ੍ਹ ਗਏ, ਅੱਗੇ ਵੀ ਇਹ ਵੋਮੈਨ ਸੈੱਲ 'ਚ ਗਏ, ਉੱਥੇ ਵੀ ਕਹਿ ਕਹਾਈ ਕਰਾਈ।
ਹੂੰ ਹੂੰ
ਪਰ ਜਿਹੜਾ ਇਹਨਾਂ ਨਾਲ ਹੁਣ ਇਸ ਟਾਈਮ ਹੋਇਆ, ਬੜਾ ਧੱਕਾ ਹੋਇਆ।
ਹੂੰ
ਫਰਜ਼ ਕੀਤਾ ਜੋ ਇਹ ਲੇਡੀਜ਼ ਦੇ ਛੁਰੇ ਨਾਲ ਮਰ ਜਾਂਦੀ, ਤਾਂ ਜਿਹੜੀ ਇਹਦੀ ਮੰਜੇ 'ਚ ਪਈ ਕੁੜੀ ਨੂੰ ਸਾਰਾ ਦਿਨ ਰੇਹੜੀ ਦੇ ਵਿੱਚ ਗੇੜੇ ਦਿੰਦੀ ਹੈ, ਸ਼ਾਮ ਸਵੇਰੇ ਕੁੜੀ ਨੂੰ ਰੋਟੀ ਖਵਾਉਂਦੀ ਹੈ, ਇਹ ਲੈਟਰਿੰਗ ਵਿੱਚ ਕਰਦੀ ਹੈ, ਬਾਥਰੂਮ ਕਰਦੀ ਹੈ ਵਿੱਚ, ਇਹਦੀ ਮਾਂ ਇਹ ਸਾਂਭ ਰਹੀ ਹੈ।
ਹੂੰ ਹੂੰ ਹੂੰ
ਡੈਪਰ ਲਾਵੇ ਚਾਹੇ ਜਦੋਂ ਰੋਂਦੀ ਹੈ ਕੁੜੀ, ਮੈਂ ਇਹਨੂੰ ਕਈ ਵਾਰੀ ਸਾਡੇ ਕੋਠੀ ਕਿੰਨੀ ਜਾਂਦੀ ਹੈ, ਨੇੜੇ ਹੀ ਹੈ ਜਨਾਗਰਾ ਰੋਡ ਤੋਂ ਆਪਣੀ, ਇਹ ਪੁੱਛ ਮੈਂ ਇਹਨੂੰ ਪੁੱਛਦੀ ਹਾਂ ਵੀ ਕੀ ਗੱਲ, ਕੰਬੀ ਲੈਟਰਿੰਗ ਦੱਸਦੀ ਹੈ, ਕਹਿੰਦੀ ਨਹੀਂ, ਰੋਣ ਲੱਗ ਜਾਂਦੇ, ਮੈਨੂੰ ਪਤਾ ਲੱਗ ਜਾਂਦਾ। ਦੇਖੋ, ਇਹ ਜਨਾਨੀ ਇਹਨੂੰ ਕਿੰਨੀ ਗਰੀਬੀ ਦੇ ਵਿੱਚ ਰੇਹੜੀ 'ਚ ਲਈ ਫਿਰਦੀ ਹੈ, ਰੇਹੜੀ ਦੇ ਵਿੱਚ ਗੇੜਾ ਦੇ ਕੇ ਲਿਆਉਂਦੀ ਹੈ।
ਹੂੰ
ਚਲੋ ਅੱਗੇ ਨਾਲੋਂ ਅੱਜ ਤੋਂ ਤਿੰਨ ਚਾਰ ਸਾਲ ਤੋਂ ਇਹਨੂੰ ਕੁੜੀ ਨੂੰ ਹੁਣ ਅੱਗੇ ਤਾਂ ਬਿਲਕੁਲ ਕੋਈ ਸੋਝ ਨਹੀਂ ਤੇ ਹੁਣ ਥੋੜ੍ਹੀ ਥੋੜ੍ਹੀ ਸੋਝ ਆ ਰਹੀ ਹੈ, ਥੋੜ੍ਹੀ ਥੋੜ੍ਹੀ ਗੱਲ ਸਮਝਦੀ ਹੈ। ਕਈ ਵਾਰੀ ਅਸੀਂ ਇਹਨੂੰ ਪੁੱਛਦੇ ਹਾਂ ਵੀ ਗੁੱਡੀ ਤੂੰ ਠੀਕ ਹੈ, ਐਂ ਸਿਰ ਮਾਰਦੀ ਹੈ। ਪਹਿਲਾਂ ਬਿਲਕੁਲ ਨਹੀਂ ਕੁਛ ਕਰਦੀ ਸੀ। ਇਸ ਕਰਕੇ ਜਦੋਂ ਹੁਣ ਉਹ ਆਇਆ ਹੈ ਉਰੇ, ਜੇ ਫਰਜ਼ ਕੀਤਾ ਇਸ ਦੀ ਮਾਂ ਨੂੰ ਕੁਛ ਕਰ ਦਿੰਦਾ ਤਾਂ ਉਸ ਤੋਂ ਬਾਅਦ ਇਹ ਕੁੜੀ ਨੂੰ ਕੌਣ ਸਾਂਭਦਾ? ਬਾਪ ਸਾਂਭ ਸਕਦਾ ਸੀ? ਜਾਂ ਇਹਦਾ ਭਾਈ ਛੋਟਾ ਉਹ ਸਾਂਭ ਸਕਦਾ ਸੀ? ਐਦੂ ਉੱਤੇ ਜ਼ੁਲਮ ਕੀ ਹੋਊਗਾ? ਇਹ ਜ਼ੁਲਮ ਦੇ ਉੱਤੇ ਬਹੁਤ ਤਕੜੀ ਮਤਲਬ ਕਾਰਵਾਈ ਹੋਣੀ ਚਾਹੀਦੀ ਹੈ, ਗਰੀਬ ਬੰਦੇ ਦੀ ਮਦਦ ਹੋਣੀ ਚਾਹੀਦੀ ਹੈ। ਸਾਡੀ ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਹੈ ਵੀ ਜਿਹੜੀ ਇਹ ਗੁੰਡਾਗਰਦੀ ਹੈ, ਭਗਵੰਤ ਮਾਨ ਜੀ ਨੂੰ ਚਾਹੀਦਾ ਵੀ ਇਹ ਗੁੰਡਾਗਰਦੀ ਬੰਦ ਹੋਣੀ ਚਾਹੀਦੀ ਹੈ। ਇਹ ਸਰੇਆਮ ਗੁੰਡਾਗਰਦੀ ਹੈ।
ਜਮਾਈ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ।
ਹਾਂ, ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਗੁੰਡਾਗਰਦੀ ਵੀ ਬੰਦ ਹੋਣੀ ਚਾਹੀਦੀ ਹੈ। ਗੁੰਡਾਗਰਦੀ ਬਹੁਤ ਹੋ ਰਹੀ ਹੈ।
ਆਪਣਾ ਠੀਕ।
ਸੁਖਪਾਲ ਕੌਰ ਹੈ ਜੀ, ਮੈਂ ਭੈਣ ਆ ਜੀ ਇਹਦੀ।
ਠੀਕ ਹੈ, ਤੁਸੀਂ ਇਹ ਬੇਟੀ ਕਾਫੀ ਟਾਈਮ ਤੋਂ ਬਿਮਾਰ ਪਈ ਹੈ, ਕੀ ਇਹ- ਹੂੰ।
ਚੌਥਾ ਸਾਲ ਲੱਗ ਗਿਆ ਜੀ। ਸਾਨੂੰ ਤਾਂ ਹੁਣ ਵੀ ਖਤਰਾ ਹੈ ਕਿਉਂਕਿ ਉਹਨੇ ਵਿਆਹ ਕਰਾਣਾ ਹੈ। ਬੇਟੀ ਇਹਦੀ ਖੋ ਕੇ ਲੈ ਗਿਆ।
ਹੂੰ
ਉਹਨੇ ਤਾਂ ਉਹਦਾ ਐ ਵੀ ਮੈਂ ਵਿਆਹ ਕਰਾਣਾ, ਮੁਰਦਾ ਤਾਂ ਇਹਦਾ ਖਤਮ ਕਰਨਾ ਸੀ ਉਹਨੇ।
ਅੱਛਾ।
ਹਾਂ, ਤੇ ਸਾਨੂੰ ਤਾਂ ਪੂਰਾ ਇਹ ਇਨਸਾਫ ਮਿਲਣਾ ਚਾਹੀਦਾ ਮੈਡਮ।
ਠੀਕ ਹੈ। ਅੱਛਾ, ਇਹਦੇ ਕੋਲ ਇੱਕ ਬੇ- ਬੇਟੀ ਹੈਗੀ ਹੈ?
ਇੱਕ ਬੇਟੀ ਵੀ ਹੈ ਮੈਡਮ। ਖੋ ਕੇ ਲੈ ਗਿਆ, ਦਿਖਾਉਂਦਾ ਨਹੀਂ, ਕਹਿੰਦਾ ਕਿਤੇ ਬਿਮਾਰੀ ਨਾ ਲੱਗ ਜੇ ਇਹਦੇ ਵਾਲੀ।
ਬੇਟੀ ਫਿਰ ਨਾਲ ਅੱਛਾ, ਤੁਸੀਂ ਚਾਰ ਸਾਲਾਂ ਤੋਂ ਸੇਵਾ ਕਰ ਰਹੇ ਹੋ ਤਾਂ ਉਹਨਾਂ ਤਾਂ ਲੱਗੀ ਨਹੀਂ ਬਿਮਾਰੀ?
ਨੌ ਹਜ਼ਾਰ ਰੁਪਏ ਮਹੀਨੇ ਦੀ ਵਿਚਾਰਾ ਦਿਹਾੜੀ ਕਰ ਕਰਕੇ, ਇਹਦੇ ਕ- ਪੱਲੇ ਤਾਂ ਹੈ ਵੀ ਕੁਛ ਨਹੀਂ ਮੈਡਮ। ਕਦੀ ਰੋਟੀ ਖਨੌਰੀ ਤੋਂ ਆਉਂਦੀ ਹੈ, ਕਦੀ ਸਮਾਣੇ ਤੋਂ ਆਉਂਦੀ ਹੈ, ਕਦੀ ਰਾਤ ਰਹਿਣੇ ਤੋਂ ਰੋਟੀ ਆਉਂਦੀ ਹੈ।
ਅੱਛਾ। ਵੀ ਤੁਹਾਨੂੰ ਹੁਣ ਵੀ ਖਤਰਾ ਵੀ ਕਦੇ ਵੀ?
ਹੁਣ ਵੀ ਖਤਰਾ ਹੈ, ਰਾਤ ਨੂੰ ਅਸੀਂ ਉ- ਕੁ- ਅੱਧੇ ਸੌਂਦੇ ਹਾਂ, ਅੱਧੇ ਜਾਗਦੇ ਰਹਿੰਦੇ ਹਾਂ। ਰਾਤ ਨੂੰ ਵੀ ਸਾਨੂੰ ਡਰ ਲੱਗਦਾ ਹੁਣ ਵੀ।
ਅੱਛਾ।
ਹਾਂ, ਬਾਰਾਂ ਬਾਰਾਂ ਵਜੇ ਹਜੇ ਧਮਕੀ ਦੇ ਰੱਖੀ ਹੈ ਨਾ, ਕਹਿੰਦਾ ਹਜੇ ਥੋੜੇ ਟਾਂਕੇ ਆਏ ਆ ਵੀ ਦੁਬਾਰੇ ਅਹ, ਟਾਂਕੇ ਹਜੇ ਹੋਰ ਆਣਗੇ। ਕਹਿੰਦੇ ਪੁਲਿਸ ਵਾਲਿਆਂ ਨਾਲ ਮੇਰੀ ਗੱਲ ਕਰਾਓ। ਕੋਈ ਪੁਲਿਸ ਵਾਲਾ ਕੁਝ ਕਰ ਹੀ ਨਹੀਂ ਸਕਦਾ, ਉਹ ਤਾਂ ਸਿੱਧੇ ਅਹ, ਮੈਡਮ ਉਹਨੂੰ ਅੰਦਰ ਕਰਾਓ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਭਗਵੰਤ ਮਾਨ ਸਾਹਿਬ ਤੋਂ ਵੀ ਇਹਨੂੰ ਅੰਦਰ ਕਰਾਓ।
ਅਰੇ ਚੜਿਆ ਚਲੋ ਅੰਦਰ ਕਰਾਓ ਜੀ।
ਇਹ ਵਾਸੀ ਚਨਾਗਾ ਰੋਡ ਪਾਤੜਾਂ ਤੇ ਰਹਿੰਦੇ ਨੇ। ਇਹਨਾਂ ਦੀ ਜਿਹੜੀ ਲੜਕੀ ਹੈ, ਉਹ ਪਿੰਡ ਬਾਛੂਆਣੇ ਨਾਲ ਵਿਆਹੀ ਹੋਈ ਹੈ, ਬਾਛੂਆਣੇ ਪਿੰਡ ਵਿਆਹੀ ਹੋਈ ਹੈ। ਇਹਨਾਂ ਦਾ ਜਵਾਈ ਹੈ ਸੁਖਪਾਲ ਸਿੰਘ, ਜਿਹੜਾ ਕਿ ਇਹਨਾਂ ਦੇ ਘਰੇ ਸੱਤ ਤਿੰਨ ਸੱਤ ਨੂੰ ਆਇਆ ਸੀਗਾ ਘਰੇ। ਤਿੰਨ ਸੱਤ ਨੂੰ ਘਰੇ ਆਇਆ ਸੀ, ਚਾਹ ਚੂਹ ਪੀ ਕੇ ਤੇ ਵਾਪਸ ਚਲਿਆ ਗਿਆ ਸੀਗਾ। ਉਹ ਤੋਂ ਬਾਅਦ ਉਹ ਮਤਲਬ ਬਾਅਦ 'ਚ ਆ ਕੇ ਉਹਨੇ ਜਿਹੜਾ ਇਹਨਾਂ ਦੇ ਘਰੇ ਆ ਕੇ ਮਤਲਬ ਇਹਦੇ ਪਰਮਜੀਤ ਕੌਰ ਦੇ ਮਤਲਬ ਕਿ ਸਿਰ 'ਚ ਕਿਰਚ ਮਾਰੀ, ਜੋ ਮਤਲਬ ਸਿਰ ਦੇ ਵਿੱਚ ਹੀ ਲੱਗੀ ਹੈ ਇੱਕ। ਅਤੇ ਉਹ ਤੋਂ ਬਾਅਦ ਪਰਮਜੀਤ ਦੇ ਘਰ ਵਾਲਾ ਵੀ ਉੱਥੇ ਹੀ ਸੀਗਾ, ਉਹਦਾ ਬੇਟਾ ਵੀ ਸੀਗਾ। ਚਲੋ ਉਹਨਾਂ ਨੇ ਵੀ ਇਹਨੂੰ ਫੜ ਫੁੜ ਲਿਆ। ਉਹ ਤੋਂ ਬਾਅਦ ਜਰਨੈਲ ਸਿੰਘ ਦੇ ਵੀ ਮਾਮੂਲੀ ਘਰੀਟ ਲੱਗੀ ਹੱਥ 'ਤੇ, ਜਿਹੜਾ ਉਹਨਾਂ ਦਾ ਬੇਟਾ ਉਹਦੇ 'ਤੇ ਢਿੱਡ 'ਤੇ ਲੱਗੀ ਆ ਘਰੀਚ। ਉਹ ਤੋਂ ਬਾਅਦ ਉਹਦੀ ਪੱਗ ਲੱਥ ਗਈ, ਉੱਥੋਂ ਉਹ ਭੱਜ ਗਿਆ। ਉਹ ਤੋਂ ਬਾਅਦ ਆਪਾਂ ਨੇ ਚਾਰ ਤਰੀਕ ਨੂੰ, ਚਾਰ ਸੱਤ ਨੂੰ ਇਹਨਾਂ ਦੇ ਬਰਖਲਾਫ ਹੈ ਸੁਖਪਾਲ ਸਿੰਘ ਦੇ ਉੱਤੇ ਮੁਕੱਦਮਾ ਦਰਜ ਕਰਤਾ, ਜਿਹੜਾ ਮੁਕੱਦਮਾ ਦਰਜ ਕਰਕੇ ਤਿੰਨ ਸੌ ਤੇਤੀ ਅਤੇ ਇੱਕ ਸੌ ਅਠਾਰਾਂ ਬ੍ਰੈਕਟ 'ਚ ਇੱਕ ਬੀ ਐਨ ਐਸ ਥਾਣਾ ਪਾਤੜਾਂ ਵਿਖੇ ਮੁਕੱਦਮਾ ਦਰਜ ਕਰਤਾ। ਮੁਕੱਦਮਾ ਨੰਬਰ ਇੱਕ ਸੌ ਸੰਤਾਲੀ ਮਿਤੀ ਚਾਰ ਸੱਤ ਦੋ ਹਜ਼ਾਰ ਚੌਵੀ ਨੂੰ ਦਰਜ ਰਜਿਸਟਰ ਕੀਤਾ ਗਿਆ। ਉਹ ਤੋਂ ਬਾਅਦ ਇਹਦੇ ਆਪਾਂ ਦੋ ਵਾਰੀ ਘਰੇ ਵੀ ਰੇੜਾਂ ਕੀਤੀਆਂ। ਘਰੇ ਪਹਿਲੇ ਦਿਨ ਰੇਡ ਕੀਤੀ ਸੀਗੀ, ਜੇ ਇਹ ਘਰੋਂ ਭੱਜਿਆ ਆਇਆ ਸੀਗਾ, ਇਹਦੀ ਮਾਤਾ ਮਿਲੀ ਸੀ, ਜਿਹੜੀ ਇਹਦੀ ਮਾਤਾ ਨੇ ਕਿਹਾ ਸੀਗਾ ਵੀ ਅਸੀਂ ਪੇਸ਼ ਕਰ ਦਿਆਂਗੇ। ਉਹ ਤੋਂ ਬਾਅਦ ਅਸੀਂ ਫੇਰ ਇੱਕ ਵਾਰੀ ਗਏ ਹਾਂ ਇਹਦੇ ਘਰੇ, ਇਹਨਾਂ ਦੇ ਘਰੇ ਤਾਲਾ ਲੱਗਿਆ ਸੀਗਾ। ਜਿਹੜਾ ਸਰਪੰਚ ਮਿਲਿਆ ਸੀ ਪਿੰਡ ਦਾ, ਸਰਪੰਚ ਨੇ ਕਿਹਾ ਸੀਗਾ ਵੀ ਅਸੀਂ ਇਹਨੂੰ ਜਲਦੀ ਪੇਸ਼ ਕਰ ਦਿਆਂਗੇ। ਬਾਕੀ ਤਫਤੀਸ਼ ਜਾਰੀ ਹੈ ਹਜੇ। ਇਹਦਾ ਮੈਡੀਕਲ ਰਿਕਾਰਡ ਹੈ ਜਿਹੜਾ, ਉਹ 'ਤੇ ਆਉਣ 'ਤੇ ਜੇ ਕੋਈ ਜੁਰਮ 'ਚ ਵਾਧਾ ਘਾਟਾ ਕੀਤਾ ਜਾਵੇਗਾ। ਜਿਹੜੀ ਐਮ ਐਲ ਆਰ ਦੇ ਵਿੱਚ ਇੱਕ ਸੱਟ ਲੱਗਣੀ ਤਹਿਰੀਰ ਕੀਤੀ ਹੈ ਡਾਕਟਰ ਨੇ, ਉਹ ਵੀ ਜਿਹੜੀ ਕਿ ਬਲੰਟ ਕਿਸਮ ਦੀ ਹੈ, ਅਤੇ ਬਾਅਦ 'ਚ ਇਹਦੀ ਪੀਐਨ ਲਵਾਂਗੇ ਆਪਾਂ, ਰਿਕਾਰਡ ਲਵਾਂਗੇ। ਜੇ ਤੇ ਕੋਈ ਗਰੀਵੀਸ ਆਉਂਦੀ ਹੈ ਤਾਂ ਜੁਰਮ 'ਚ ਵਾਧਾ ਕੀਤਾ ਜਾਵੇ। ਅਰੈਸਟ ਦੇਖੋ ਜੀ, ਇਹਨੂੰ ਇੱਕ ਅੱਧੇ ਦਿਨ 'ਚ ਹੀ ਕਰ ਲਾਂਗੇ ਆਪਾਂ। ਕੋਸ਼ਿਸ਼ ਬਹੁਤ ਕਰ ਰਹੇ ਹਾਂ, ਦੋ ਵਾਰੀ ਉਹਦੇ ਘਰੇ ਜਾਏ ਹਾਂ ਆਪਾਂ, ਅਤੇ ਬਾਅਦ 'ਚ ਵੀ ਆਪਾਂ ਰੇਡ ਮਾਰਾਂਗੇ ਇਹਦੇ ਘਰੇ, ਜਲਦੀ ਅਰੈਸਟ ਕਰ ਲਾਂਗੇ।